ਬਾਈ ਗੁਰਦੱਤ ਸਿੰਘ ਜੀ, ਐਮਐਲਏ ਫਰੀਦਕੋਟ, ਬਾਈ ਡਾਕਟਰ ਮਨਜੀਤ ਸਿੰਘ ਸੂਬੇਦਾਰ ਸਾਹਿਬ, ਉਮਰੀਆਣਾ ਸਾਹਿਬ, ਬਾਕੀ ਜਿੰਨੇ ਵੀ ਦਰਜਾ ਦਰਜਾ ਅਹੁਦੇਦਾਰ ਸਾਹਿਬਾਨ ਮੇਰੇ ਸਾਹਮਣੇ ਬੈਠੇ ਬਜ਼ੁਰਗ, ਮੇਰੇ ਭਰਾ, ਮੇਰੀਆਂ ਭੈਣਾਂ, ਮੇਰੀਆਂ ਮਾਵਾਂ ਤੇ ਬੱਚਿਓ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਜੇ ਮੈਂ ਪੰਜਾਬ ਸਰਕਾਰ ਦੇ ਕੰਮਾਂ ਦੀ ਗੱਲ ਕਰਾਂ ਤਾਂ ਮੈਨੂੰ ਲੱਗਦਾ ਇੱਥੇ ਹੀ ਰਾਤ ਪੈ ਜਾਣੀ ਹੈ। ਐਨੇ ਕੰਮ ਕੀਤੇ ਆ ਦੋ ਸਾਲਾਂ 'ਚ, ਜਿੰਨੇ ਦੋ ਸਾਲਾਂ 'ਚ ਮਾਨ ਸਰਕਾਰ ਨੇ ਕੰਮ ਕੀਤੇ ਆ। ਤੁਸੀਂ ਮੇਰੇ ਨਾਲ ਸਿਆਣੇ ਬੈਠੇ ਹੋ, ਉਮਰ 'ਚ ਵੀ ਵੱਡੇ ਹੋ, ਸਿਆਣਪ 'ਚ ਵੀ ਵੱਡੇ ਹੋ, ਤੁਹਾਨੂੰ ਆਪ ਪਤਾ ਹੈ ਕਿ ਇੰਨੇ ਸੱਤਰ ਸਾਲਾਂ 'ਚ ਨਹੀਂ ਹੋਏ ਕੰਮ ਜਿੰਨੇ ਸਿਰਫ ਦੋ ਸਾਲਾਂ 'ਚ ਹੋਏ। ਚਾਹੇ ਉਹ ਨੌਕਰੀਆਂ ਦੀ ਗੱਲ ਲੈ ਲਓ, ਜਿਹੜੀਆਂ ਬਿਆਲੀ ਹਜ਼ਾਰ ਤੋਂ ਵੱਧ ਨੌਕਰੀਆਂ ਮਿਲੀਆਂ, ਨਾ ਕਿਸੇ ਦੀ ਸਿਫਾਰਿਸ਼, ਨਾ ਕਿਸੇ ਨੂੰ ਪੈਸਾ ਦਿੱਤਾ, ਨਾ ਕੋਈ ਇਹ ਦੇਖਿਆ ਵੀ ਕਿਸੇ ਐਮਐਲਏ ਦਾ ਖਾਸ ਹੈ, ਨਾ ਮੰਤਰੀ ਦਾ ਖਾਸ ਹੈ। ਦੇਖਿਆ ਤਾਂ ਬੱਚਿਆਂ ਦਾ ਸਰਟੀਫਿਕੇਟ, ਬੱਚਿਆਂ ਦੀ ਯੋਗਤਾ, ਬੱਚਿਆਂ ਦੀ ਕਾਬਲੀਅਤ, ਜਿਹੜੇ ਬੱਚਿਆਂ ਦਾ ਹੱਕ ਬਣਦਾ ਸੀ ਉਹਨਾਂ ਨੂੰ ਨੌਕਰੀਆਂ ਦਿੱਤੀਆਂ। ਕੋਈ ਹੱਥ ਖੜਾ ਕਰਕੇ ਕਹਦੇ ਜੇ ਕਿਸੇ ਦਾ ਇੱਕ ਪੈਸਾ ਲੱਗਿਆ ਹੋਵੇ ਜਾਂ ਕਿਸੇ ਨੇ ਕਿਸੇ ਤੋਂ ਸਿਫਾਰਿਸ਼ ਕਰਾਈ ਹੋਵੇ। ਐਦਾਂ ਦੀ ਨਿਰਪੱਖ ਸੋਚ ਰੱਖਣ ਵਾਲੀ ਸਰਕਾਰ ਜਿਹੜੀ ਅਸਲ ਦੇ ਵਿੱਚ ਜੋ ਚਾਹੀਦਾ, ਜਿਹੜੇ ਪਹਿਲਾਂ ਕੀ ਹੁੰਦਾ ਸੀ, ਜਿਹੜੇ ਤੇਤੀ ਜਾਂ ਚਾਲੀ ਪਰਸੈਂਟ ਵਾਲੇ ਬੱਚੇ ਉਹਨਾਂ
ਵੱਡਾ ਹਸਪਤਾਲ ਬਣਾਵਾਂਗੇ ਫਰੀਦਕੋਟ ਦੇ ਵਿੱਚ। ਇਹ ਸੋਚ ਆ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਕਿ ਹਰ ਬੰਦੇ ਦਾ ਇਲਾਜ ਹੋਵੇ, ਹਰ ਬੰਦੇ ਨੂੰ ਪੜ੍ਹਾਈ ਮਿਲੇ, ਹਰ ਬੰਦੇ ਨੂੰ ਦਵਾਈ ਮਿਲੇ। ਸੋ ਇਸ ਵਾਸਤੇ ਤੁਹਾਨੂੰ ਬੇਨਤੀ ਕਰਨ ਵਾਸਤੇ ਆਏ ਹਾਂ। ਆ ਪਿੰਡਾਂ ਦੀਆਂ ਸੜਕਾਂ ਦੇਖੀ ਜਾਂਦੇ ਹੋ, ਆ ਜਿਹੜਾ ਤਿੰਨ ਸੌ ਸਤਾਈ ਕਰੋੜ ਦੱਸਿਆ, ਇਹ ਤੋਂ ਮਗਰੋਂ ਪਿਛਲੇ ਹਫ਼ਤੇ ਇਕੱਤੀ ਕਰੋੜ ਦੀਆਂ ਮੇਰੀਆਂ ਚਾਰ ਸੜਕਾਂ ਵੀ ਪਾਸ ਹੋ ਕੇ ਆਈਆਂ, ਇਕੱਤੀ ਕਰੋੜ ਦੀਆਂ। ਆ ਆਪਣੇ ਤੋਂ ਦੀਪ ਸਿੰਘ ਵਾਲੇ ਤੋਂ ਕਾਨੇ ਵਾਲੀ ਜਾਣਾ, ਰਾਈਆਂ ਵਾਲੇ ਤੋਂ ਬੇਕੂ ਵਾਲਾ ਜਾਣਾ, ਫਰੀਦਕੋਟ ਤੋਂ ਭੋਲੂ ਵਾਲਾ ਜਾਣਾ, ਤੇ ਇੱਕ ਸੜਕ ਹੋਰ ਆ ਚੌਥੀ ਅਸ ਇੱਥੋਂ ਜਨੇਰੀਆਂ ਤੋਂ, ਜਨੇਰੀਆਂ ਸਕੂਲ ਤੋਂ ਜਿਹੜੀ ਸੜਕ ਹੋਈ ਖਤਮ ਹੋਈ ਸੀ, ਫਿਰੋਜ਼ਪੁਰ ਨਾਲ ਜੋੜਾਂਗੇ ਉੱਥੋਂ ਤੱਕ। ਇਕੱਤੀ ਕਰੋੜ ਦੀਆਂ ਚਾਰ ਸੜਕਾਂ ਬਣ ਗਈਆਂ। ਕਾਹਦੇ ਨਾਲ ਬਣੀਆਂ? ਮੁੱਖ ਮੰਤਰੀ ਦੀ ਸੋਚ ਨਾਲ, ਚੰਗੇ ਇਮਾਨਦਾਰ ਮੁੱਖ ਮੰਤਰੀ ਕਰਕੇ। ਨਹੀਂ ਤਾਂ ਖਜ਼ਾਨੇ ਖਾਲੀ ਸੀ, ਖਜ਼ਾਨੇ ਖਾਲੀ ਕਹਿੰਦੇ ਰਹੇ ਆ, ਤੇ ਆਪਣੇ ਕੋਲੇ ਪੈਸਾ ਕਿੱਥੋਂ ਆਇਆ? ਹਜ਼ਾਰ ਕਰੋੜ ਦਾ ਥਰਮਲ ਖਰੀਦਿਆ ਗੁਰੂ ਗੋਇੰਦਵਾਲ ਸਾਹਿਬ ਹੋਣਾ ਹੈ, ਕਿਉਂਕਿ ਅੱਜ ਮੋਦੀ ਨਾਲ ਲੜ ਰਹੇ ਆ। ਵੱਡੇ ਵੱਡੇ ਲੀਡਰ ਕੈਪਟਨ ਵਰਗੇ, ਬਾਦਲ ਵਰਗੇ ਸਮਝੌਤੇ ਕਰਕੇ ਲੀਡਰ ਜੇਲ੍ਹ ਦੇ ਵਿੱਚ, ਉਦੋਂ ਬਾਅਦ ਤਕੜੇ ਹੋ ਕੇ ਲੜ ਰਹੇ ਆ ਕਿ ਮੋਦੀ ਦੀ ਸਰਕਾਰ, ਮੋਦੀ ਦੀਆਂ ਜੜ੍ਹਾਂ ਪੱਟਣੀਆਂ। ਅੱਜ ਤੇ ਵੋਟਾਂ ਦਾ ਰਿਜ਼ਲਟ ਆਉਣਾ, ਇਸ ਦੇਸ਼ ਚੋਂ ਮੋਦੀ ਬਾਹਰ ਕਰ ਦੇਣਾ, ਉਹ ਤੁਹਾਡੀ ਕੁਰਬਾਨੀ ਕਰਕੇ ਹੈ, ਕੇਜਰੀਵਾਲ ਸਾਹਿਬ ਦੇ ਜੇਲ੍ਹ ਜਾਣ ਕਰਕੇ ਹੈ, ਕਿਉਂਕਿ ਜੇਲ੍ਹ ਭੇਜ ਕੇ ਮੋਦੀ ਨੇ ਲੋਕਾਂ ਨੂੰ ਦੱਸ ਦਿੱਤਾ ਹਰ ਬੰਦੇ ਨੂੰ ਸੋਚਣ ਤੇ ਮਜਬੂਰ ਕਰਤਾ ਕਿ ਜੇ ਇੱਕ ਮੁੱਖ ਮੰਤਰੀ ਨੂੰ ਬਿਨਾਂ ਕਸੂਰ ਤੋਂ ਜੇਲ੍ਹ 'ਚ ਭੇਜਿਆ ਜਾ ਸਕਦਾ ਤੇ ਆਮ ਬੰਦੇ ਦੀ ਸਾਡੀ ਕੀ ਔਕਾਤ ਹੈ। ਤੋ ਹਰ ਬੰਦਾ ਇਹ ਸੋਚਦਾ ਹੈ ਕਿ ਮੋਦੀ ਨੂੰ ਲਾਹੋ ਜੇ ਦੇਸ਼ ਨੂੰ ਬਚਾਉਣਾ ਤਾਂ। ਸੋ ਇਸ ਵਾਸਤੇ ਤਕੜੇ ਹੋ ਕੇ ਕਰਮਜੀਤ ਅਨਮੋਲ ਦੇ ਹੱਕ ਮਜ਼ਬੂਤ ਕਰਨੇ ਆ। ਹੋਰ ਵੀ ਬੜਾ ਕੁਝ ਦੱਸਣ ਵਾਲਾ ਹੈ, ਸਾਰਾ ਦਿਨ ਲੱਗੇ ਰਹੀਏ, ਸਰਕਾਰ ਦੀਆਂ ਪ੍ਰਾਪਤੀਆਂ ਨਹੀਂ ਗਿਣਾਈਆਂ ਜਾ ਸਕਦੀਆਂ। ਤੋ ਅੱਜ ਜਿਹੜੀ ਅੱਜ ਲੋੜ ਹੈ, ਤਕੜੇ ਹੋ ਕੇ ਘਰ ਘਰ ਜਾ ਕੇ ਲੋਕਾਂ ਨੂੰ ਸਮਝਾਉਣ ਦੀ ਲੋੜ ਹੈ। ਅਕਾਲੀਆਂ ਤੇ ਕਾਂਗਰਸੀਆਂ ਨੇ ਸਵਾਏ ਸਾਡਾ ਨੁਕਸਾਨ ਕਰਨ ਤੋਂ, ਬੀਜੇਪੀ ਤਾਂ ਸਾਡੀ ਹੈ ਹੀ ਦੁਸ਼ਮਣ ਹੈ, ਉਹ ਤਾਂ ਸਿੱਧੀ ਸਾਨੂੰ ਟੱਕਰਦੀ ਹੈ। ਅੱਜ ਵੀ ਸਾਡੇ ਵੀਹ ਕਿਸਾਨਾਂ ਦੀ ਮੌਤ ਹੁਣ ਵੀ ਬਾਰਡਰ ਤੇ ਹੋ ਚੁੱਕੀ ਹੈ, ਇੱਕ ਨੌਜਵਾਨ ਦੇ ਸਿੱਧੀ ਗੋਲੀ ਮਾਰਤੀ ਹੈ ਤੇ ਸੱਤ ਸੌ ਲਾਸ਼ਾਂ ਸਾਡੇ ਸ਼ਹੀਦਾਂ ਨੂੰ ਅਸੀਂ ਦਿੱਲੀ ਦੇ ਬਾਰਡਰ ਤੋਂ ਲੈ ਕੇ ਆਏ ਤੇ ਬੀਜੇਪੀ ਦੀ ਸਾਨੂੰ ਦੇਣ ਹੈ। ਸੋ ਇਸ ਵਾਸਤੇ ਵੀਰੋ ਤਕੜੇ ਹੋ ਕੇ ਲੜਾਈ ਲੜਨੀ ਹੈ। ਕੋਈ ਗੱਲ ਨਹੀਂ, ਆ ਜਿਹੜਾ ਇੱਕ ਮਹੀਨਾ ਹੈ, ਉਸ ਤੋਂ ਬਾਅਦ ਬੀਜੇਪੀ ਬੀਜੇਪੀ ਸਭ ਈਡੀ ਊਡੀ ਸਭ ਖਤਮ ਕਰ ਦਿਆਂਗੇ, ਲੋਕਾਂ ਨੂੰ ਉਹ ਉਹ ਰਾਜ ਮਿਲੂਗਾ। ਇਹ ਕਹਿੰਦੇ ਸੀ ਨਾ ਉਹ ਬਰਗਾੜੀ ਦਾ ਦਾ ਜਿਹੜਾ ਇਨਸਾਫ ਨਹੀਂ ਮਿਲਦਾ, ਉਹ ਬਣਾਏ ਹੋਏ ਮੁਲਜ਼ਮ, ਉਹ ਫਿਰਦੇ ਅਦਾਲਤਾਂ 'ਚ ਤਰੀਕਾਂ ਭੁਗਤ ਕੇ। ਜਿਹੜੇ ਕਹਿੰਦੇ ਸੀ ਵੀ ਸਰ ਲਿਆਓ ਸਾਹਮਣੇ, ਉਹ ਲਿਆਂਦਾ ਪਿਆ ਸਾਹਮਣੇ। ਤੁਹਾਨੂੰ ਸਭ ਨੂੰ ਪਤਾ ਕਿਹੜੇ ਕਿਹੜੇ ਬੰਦੇ ਜਿਹੜੇ ਅਦਾਲਤਾਂ ਦੇ ਵਿੱਚ ਤਰੀਕਾਂ ਭੁਗਤ ਰਹੇ। ਸੋ ਇੰਨੀਆਂ ਬੇਨਤੀਆਂ ਕਰਦਾ, ਤੁਹਾਡੇ ਤੋਂ ਰਜ਼ਾ ਲੈਂਦਾ ਔਰ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਆਪਾਂ ਸਾਰੇ ਇਕੱਠੇ ਹੋ ਕੇ ਇਸ ਜਿਹੜੀ ਜੰਗ ਜਿਹੜੀ ਲੜਨੀ ਹੈ ਮੋਦੀ ਦੇ ਖਿਲਾਫ ਉਹ ਲੜ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।